ਨਾ ਮੈਂ ਜੀਟਾ ਮੇਰਾ ਨਾਮ ਹਰਦੇਵ ਸਿੰਘ ਜੀ ਆ ਨਿਊ ਸਾਜ ਮੰਡੀ ਜੀ ਖੜੇ ਹਾਂ ਹਾਂਜੀ ਹਾਂਜੀ ਜ਼ਿਮੀਂਦਾਰ ਹਾਂ ਤੁਸੀਂ ਫਸਲ ਲੈ ਕੇ ਆਏ ਹੋ ਹਾਂਜੀ ਹਾਂਜੀ ਪਰ ਸਾਧ ਦੇ ਕੰਨ ਕਿੰਨੀਆਂ ਕਿ ਮੁਸ਼ਕਲਾਂ ਆਉਂਦੀਆਂ ਮੁਸ਼ਕਲ ਤਾਂ ਸਭ ਇੱਥੇ ਕੋਈ ਨਹੀਂ ਪਰ ਮੌਸਮ ਦੀ ਹੈ ਮੁਸ਼ਕਲ ਜਿਆਦਾ ਖਰਾਬ ਕੰਮ ਉਹ ਤਾਂ ਦੇਖਤ ਨਹੀਂ ਕੋਈ ਵੀ ਇੱਥੇ ਜੋ ਵੀ ਸਾਡਾ ਨਾਲ ਹੈਗਾ ਛੱਡ ਥੱਲੇ ਆ ਕਿਹੜੇ ਪਿੰਨ ਤੋਂ ਆਏ ਤੁਸੀਂ ਅਸੀਂ ਗੜ੍ਹ ਦੀ ਹਲ ਤੋਂ ਆਏ ਜੀ ਕਿੰਨੇ ਦਿਨ ਹੋ ਗਏ ਤੁਹਾਨੂੰ ਫਸਲ ਲੈ ਕੇ ਅਸੀਂ ਅੱਜ ਹੀ ਆਏ ਹਾਂ ਫਿਰ ਪਹਿਲੋਂ ਵੀ ਦੋ ਤਿੰਨ ਦਿਨਾਂ ਹੋ ਗਿਆ ਆਇਆ ਅਸ ਵੇਲੇ ਪ੍ਰਬੰਧ ਕਿ ਹੋ ਜੇ ਨੇ ਇੱਥੇ ਪ੍ਰਬੰਧ ਬਹੁਤ ਵਧੀਆ ਜੀ ਕੋਈ ਦਿੱਕਤ ਵਾਲੀ ਨਹੀਂ ਤਾਂ ਗੱਲ ਇੱਥੇ ਫਸਲ ਤੁਹਾਡੀ ਅਸ ਵੇਲੇ ਫਾਮਲੀ ਗਈ ਹੈ ਕਿੰਨਾ ਨਾ ਕੋਈ ਇਦਾਂ ਹੀ ਆਜੇ ਕੋਈ ਸੰਭੀ ਹੈ ਕੋਈ ਸੰਭਨ ਵਾਲੀ ਹੈ ਬੜੀ ਕੀ ਨਾਮ ਹੈ ਮੇਰਾ ਨਾਮ ਵਿਸ਼ਾਲ ਬੰਸਲਾ ਜੀ ਅ ਮੈਂ ਸਾਜ ਮੰਡੀ ਜੱਪਾ ਖੜੇ ਹਾਂ ਇਸ ਵੇਲੇ ਤੁਸੀਂ ਆੜ ਤੜਾ ਕੰਮ ਕਰਦੇ ਹੋ ਅਸ ਵੇਲੇ ਹਾਲਾਤ ਕਿ ਹੋ ਜੇ ਨੇ ਮੰਡੀ ਦੇ ਹਾਲਾਤ ਜਿਹੜੇ ਹੈਗੇ ਆ ਮੌਸਮ ਦੀ ਮਾਰ ਜਿਹੜਾ ਕਿਸਾਨ ਚ ਝਿਲ ਰਿਹਾ ਜੀ ਪਰ ਇੱਕ ਜਿਹੜੀ ਸਰਕਾਰ ਵੱਲੋਂ ਵਧੀਆ ਯਤਨ ਕੀਤੇ ਗਏ ਹੋਏ ਨੇ ਪ੍ਰਯਾਪਤ ਸਥਾਨ ਇਹਨਾਂ ਨੂੰ ਦਿੱਤਾ ਗਿਆ ਹੈ ਸ਼ੈੱਡਾਂ ਖਾਲੀ ਕਰਵਾ ਦਿੱਤੀਆਂ ਗਈਆਂ ਨੇ ਕੋਈ ਵੀ ਜ਼ਿੰਮੇਵਾਰ ਜੇਕਰ ਕੋਈ ਮਾਲ ਲੈ ਕੇ ਆ ਰਿਹਾ ਉਹਨਾਂ ਦਾ ਮਾਲ ਸ਼ੈੱਡਾਂ ਦੇ ਵਿੱਚ ਉਤਰ ਰਿਹਾ ਆ ਦਿੱਕਤ ਆ ਹੈਗੀ ਹੈ ਬਰਸਾਤ ਕਰਕੇ ਹਰ ਜ਼ਿੰਮੇਵਾਰ ਨੂੰ ਫਸਲ ਲੈ ਕੇ ਆਣ ਦੀ ਵੇਚਣ ਦੀ ਹੈਗੀ ਪਰ ਇੱਕ ਸ਼ੈੱਡਾਂ ਵਧੀਆ ਹੋਣ ਦੇ ਕਾਰਨ ਤੇ ਮਾਰਕੀਟ ਕਮੇਟੀ ਦੇ ਪ੍ਰਬੰਧਾਂ ਦੇ ਕਾਰਨ ਇਹ ਲਾਜ਼ਮੀ ਤੌਰ ਤੇ ਜਿਹੜੀ ਖਰੀਦ ਪ੍ਰਕਿਰਿਆ ਵਧੀਆ ਤੌਰ ਤੇ ਚੱਲ ਰਹੀ ਹੈ ਤੇ ਉਹਨਾਂ ਦਾ ਮਾਲ ਜਿਹੜਾ ਆ ਗਿੱਲਾ ਨਹੀਂ ਹੋ ਪਾਰਿਆ ਤੇ ਲੇਬਰ ਜਿਹੜੀ ਆ ਮੰਡੀ ਦੇ ਵਿੱਚ ਪ੍ਰਯਾਤ ਹੋਣ ਦੇ ਕਾਰਨ ਵਧੀਆ ਤਰੀਕੇ ਦਾ ਸੁਚਾਰੂ ਰੂਪ ਨਾਲ ਜਿਹੜਾ ਕੰਮ ਚੱਲ ਰਿਹਾ ਹੈ ਜੀ ਬੇਸਿਕ ਕੀਆ ਜਾਵੇ ਤਾਂ ਅੱਜ ਦਾ ਕੱਲ ਦਾ ਤੇ ਅੱਜ ਦੀ ਕੀਆ ਗਿਆ ਸੀ ਹਾਈਲਾਈਟ ਪਾਇ ਜੇਕਰ ਅੱਗੇ ਵੀ ਲਗਾਤਾਰ ਹੁੰਦੀ ਹੈ ਤੇ ਕੀ ਫਸਲ ਖਾਮ ਲਈਏ ਉਹ ਤੇ ਹੈ ਇਦਾਂ ਦੇ ਪ੍ਰਬੰਧ ਵਿੱਚ ਜੇਕਰ ਬਾਰਿਸ਼ ਅੱਗੇ ਵੀ ਕੰਟੀਨਿਊ ਰਹਿੰਦੀ ਹੈ ਤਾਂ ਜਿਹੜੀ ਫਸਲ ਜਿਹੜੀ ਹੈਗੀ ਕਿਸਾਨ ਦੀ ਵਧੀਆ ਤਰੀਕੇ ਨਾਲ ਸੰਭਾਲੀ ਜਾਏਗੀ ਕਿਉਂਕਿ ਹਰ ਕਿਸੇ ਦੇ ਕੋਲ ਵਿਆਪਕ ਸੰਬੰਧ ਤਿਆਰੀਆਂ ਆਏਗੀਆਂ ਨੇ ਤਰਪਾਨਾਂ ਦਾ ਇੰਤਜ਼ਾਮ ਹੋਏਗਾ ਜਾਂ ਕਰੀਟਰਾਂ ਦਾ ਇੰਤਜ਼ਾਮ ਹੋਏਗਾ ਜਾਂ ਸਾਡੀ ਜਿਹੜੀ ਮਾਰਕੀਟ ਕਮੇਟੀ ਹੈਗੀ ਜਾਂ ਡੀ ਐਫ ਐਸ ਸੀ ਵਿਭਾਗ ਹੈਗਾ ਉਹਨਾਂ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ ਗੱਡੀਆਂ ਦੇ ਪ੍ਰਬੰਧ ਕੀਤੇ ਹੋਏ ਨੇ ਛੱਡਾ ਖਾਲੀ ਨੇ ਆਰਾਮ ਦੇ ਨਾਲ ਮਵਾਲ ਉਥੇ ਲਾ ਕੇ ਪ੍ਰਯਤਨ ਕਰ ਰਿਹਾ ਹੈ। ਕੀ ਅਪੀਲ ਕਰਦੇ। ਅਸੀਂ ਆਮ ਕਿਸਾਨ ਨੂੰ ਇਹੀ ਅਪੀਲ ਕਰਾਂਗੇ ਕਿ ਮੰਡੀ ਦੇ ਵਿੱਚ ਝੋਨਾ ਸੁੱਕਾ ਲੈ ਕੇ ਆਣ ਜੇਕਰ ਹੋ ਸਕੇ ਤੇ ਜੇਕਰ ਨਮੀ ਹੈਗੀ ਹੈ ਇੱਕ ਅਦਾ ਦਿਨ ਰੁੱਕ ਕੇ ਵੱਢਣ ਤੇ ਤਾਂ ਜੋ ਉਹਨਾਂ ਨੂੰ ਇਹਦੇ ਮੰਡੀ ਦੇ ਵਿੱਚ ਆ ਕੇ ਗਿੱਲੇ ਝੋਨੇ ਕਰਕੇ ਤੰਗੀ ਨਾ ਪਵੇ। ਜੀ ਸਰ ਕੀ ਨਾਮ ਹੈ ਸਰ? ਮੇਰਾ ਨਾਮ ਅਮਿਸ਼ ਸ਼ਰਮਾ ਮੰਡੀ ਸੁਪਰਵਾਈਜ਼ਰ ਹੈ। ਜਿੱਕਰ بارش ਦੇ ਕਾਰਨ ਮੰਡੀ ਦੇ ਹਾਲਾਤ ਦੇਖੇ ਜਾਂ ਤਾਂ ਬੜੀ ਕਾਫੀ ਜਗ੍ਹਾ ਪਾਣੀ ਵੀ ਖੜਾ ਹੈ ਸਰ ਸਾਹਬ ਜੋ ਕਿਸਾਨ ਆਪਣੀ ਫਸਲ ਲੈ ਕੇ ਆਇਆ ਕਿਸੇ ਦੇ ਪ੍ਰਬੰਧ ਕੀਤੇ ਗਏ ਦੇਖੋ ਜੀ ਕਿਸਾਨ ਦੀ ਜਦੋਂ ਫਸਲ ਆਉਂਦੀ ਹੈ ਸਾਡਾ ਯਾਨੀ ਕਿ ਪਹਿਲਾ ਇਹ ਹੁੰਦਾ ਪ੍ਰਾਇੋਰਟੀ ਯਾਨੀ ਕਿ ਸਾਲ ਦੀ ਫਸਲ ਸੰਭੀ ਜਾਵੇ ਤੇ ਸਾਡੀਆਂ ਛੱਡਾਂ ਵਗੈਰਾ ਯਾਨੀ ਕਿ ਪੂਰੇ ਜਾਨੀ ਕਿ ਤਰੀਕੇ ਨਾਲ ਯਾਨੀ ਕਿ ਖਾਲੀ ਹੈ ਛੱਡਾਂ ਥੱਲੇ ਫਸਲ ਆ ਕਿਸਾਨਾਂ ਦੀ ਜਾਨੀ ਕਿ ਕੋਸ਼ਿਸ਼ ਕਰੀ ਯਾਨੀ ਕਿ ਕੋਈ ਪ੍ਰੋਬਲਮ ਨਾ ਹੋਵੇ ਕਿਸਾਨਾਂ ਨੂੰ ਕੀ ਅਪੀਲ ਕਰਦਾ ਹਾਂ ਕਿਉਂਕਿ ਬਰਸਾਤ ਦੇਸ਼ਕ ਕੱਲ ਦੀ ਤੇ ਅੱਜ ਦੀ ਦਸੀ ਗਈ ਸੀ ਪਤਾ ਨਹੀਂ ਹੁੰਦਾ ਜੇਕਰ ਗਾਹ ਵੀ ਬਰਸਾਤ ਲੱਗਦੀ ਹੈ ਲਗਾਤਾਰ ਤਾਂ ਫਿਰ ਕੀ ਪ੍ਰਬੰਧ ਨਹੀਂ ਤੇ ਕਿਸਾਨਾਂ ਨੂੰ ਇਹ ਹੀ ਅਪੀਲ ਹੈ ਜੀ ਆਪਣੇ ਜਦੋਂ ਫਸਲ ਹੈ ਨਾ ਆਪਣੇ ਮੌਇਸਚਰ ਚੈੱਕ ਕਰਕੇ ਜਾਨਕਿ ਵੱਧ ਮੌਇਸਚਰ ਵਾਲੀ ਫਸਲ ਨਾ ਲਿਆਂਦੀ ਜਾਵੇ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਫਸਲ ਵਿਕਾਂਦੇ ਵਿੱਚ ਤੇ ਜੋ ਆੜਤੀਆਂ ਵਾਲੋਂ ਕਈ ਵਾਰੀ ਕਿਸਾਨਾਂ ਨੂੰ ਕਿਹਾ ਜਾਂਦਾ ਕਿ ਆੜਤੀਆਂ ਵਾਲੋਂ ਦਿੱਕਤ ਆ ਰਹੀ ਹੈ ਜਾਨੀ ਕੀ ਤੁਹਾਡੇ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਗਈ ਹੈ ਦੇ ਕੋਈ ਫਿਲਹਾਲ ਤਾਂ ਸਾਡੀ ਯਾਨੀ ਕਿ ਫੌਰੀ ਤੌਰ ਤੇ ਇਹੀ ਕੋਸ਼ਿਸ਼ ਹੋndi ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ ਬਾਈ ਚਾਂ ਜੇ ਕੋਈ ਦਿੱਕਤ ਆਂਦੀ ਵੀ ਹੈ ਤਾਂ ਉਸੇ ਵੇਲੇ ਯਾਨੀ ਕਿ ਅਸੀਂ ਸੋਲਵ ਕਰਨ ਦੀ ਕੋਸ਼ਿਸ਼ ਕਰੀ ਦੀ ਜੀ